ਪੱਟਤੀ, ਸੜਕ ਪੱਟਤੀ ਓਏ। ਪੁਲਿਸ ਵਾਲੇ ਆ ਗਏ ਜੀ, ਪੁਲਿਸ ਵਾਲੇ ਦੇਖ ਲੈ। ਲੋ ਜੀ ਮਿੱਤਰੋ, ਸੰਗਲ ਚੱਕ ਕੇ ਲੈ ਕੇ ਆਉਣਾ, tochan ਪਾ ਕੇ ਦੇਖਣਾ, ਕਹਿੰਦਾ tochan ਦੇਖਦੇ ਆ ਪਾ ਕੇ, ਤੇ ਉਧਰ ਨੂੰ ਚੱਲਦੇ ਆ ਖੇਤ ਵੱਲ ਨੂੰ। ਲੋ ਜੀ ਮਿੱਤਰੋ, ਤੋਰ ਲਏ ਟਰੈਕਟਰ। ਆਹ ਤੀ ਸੰਗਲ ਆਪਣਾ, ਆਹ ਸੰਗਲ ਲੈ ਕੇ ਜਾਵਾਂਗੇ। ਇੱਥੇ ਹੀ ਪਾ ਲਈਏ ਸੜਕ ਤੇ। ਸੜਕ ਤੇ ਤਾਂ ਉਹ ਹੋ ਜਾਊਗਾ, ਸੜਕ ਤੇ। ਸੜਕ ਤਾਂ। ਲੋ ਜੀ ਮਿੱਤਰੋ, ਚੱਲਦੇ ਆ ਹੁਣ ਟਰੈਕਟਰ ਲੈ ਕੇ। ਅਸੀਂ ਦੇਖ ਰਹੇ ਸੀਗੇ ਵੀ tochan ਪਾਈਏ ਕਿੱਥੇ, ਪਾਉਣਾ ਤਾਂ ਪੱਕੀ ਜਗ੍ਹਾ ਤੇ ਹੈ। ਉਹੀ ਦੇਖਦੇ ਸੀ ਵੀ ਸੜਕ ਤੇ ਪਾਈ, ਕਿਉਂਕਿ ਸੜਕ ਇਹ ਬਾਹਲੀ ਚੱਲਦੀ ਆ, ਤਾਂ ਕਰਕੇ ਨਾ ਵੀ ਟ੍ਰੈਫਿਕ ਹੋ ਜਾਂਦਾ ਫਿਰ। ਇਹ ਸੜਕ ਜ਼ਿਆਦਾ ਚੱਲਦੀ ਆ ਤੇ ਪੁਲਿਸ ਵਾਲੇ ਵੀ ਬਹੁਤ ਘੁੰਮਦੇ ਰਹਿੰਦੇ ਆ ਇਹ ਸੜਕ ਤੇ, ਕਿਉਂ ਫਿਰ ਉਹਨਾਂ ਨੇ ਕਿਤੇ ਟਾਇਰ ਵੀ ਉਹਦੇ ਬਾਹਲੇ ਚੌੜੇ ਨੇ, ਦਿੱਕਤ ਆ ਜਾਂਦੀ ਆ ਫਿਰ। ਤਾਂ ਉਹਦੇ ਨਾਲ ਪਾ ਲਿਆ ਉਹ ਤਾਂ। ਚੱਲ ਮੈਂ ਸਕੂਟਰੀ ਲੈ ਕੇ ਆਉਣਾ ਫਿਰ। ਲਓ ਜੀ ਮਿੱਤਰੋ, ਫਿਰ ਮੈਂ ਚੱਕਦਾ ਸਕੂਟਰੀ ਤੇ ਟਰੈਕਟਰ ਤਾਂ ਚਲੋ ਮੁੰਡਾ ਲੈ ਜਾਊਗਾ। ਉੱਥੇ ਜਾ ਕੇ ਦੇਖਦੇ ਆ tochan ਬਲੌਕ ਬਾਹਲਾ ਘੈਂਟ ਹੋਣ ਵਾਲਾ। ਹਾਂਜੀ ਮਿੱਤਰੋ, ਆ ਗਏ। ਆਹ ਦੇਖੋ, ਇੱਥੇ ਟੋਭਾ ਹੈ ਤੇ ਇੱਥੇ ਪਾਵਾਂਗੇ ਆਪਾਂ tochan. ਇੱਥੇ ਚਲੋ ਟ੍ਰੈਫਿਕ ਵੀ ਘੱਟ ਹੈ, ਥੋੜੀ ਜਗ੍ਹਾ ਵੀ ਹੈਗੀ ਹੈ, ਚੱਲ ਲੰਘ ਵੀ ਜਾਂਦਾ ਹਨਾ ਜੇ ਕੋਈ ਆਉਂਦਾ ਵੀ ਆ ਤੇ। ਪਰ ਇੱਥੇ ਨਾ ਰੋਡ ਤੇ ਪੁਲਿਸ ਵਾਲੇ ਬਹੁਤ ਗੇੜੇ ਮਾਰਦੇ ਆ, ਸੜਕ ਵੀ ਟੁੱਟੀ ਪਈ ਆ। tochan ਪਾ ਲਈਏ ਪਹਿਲਾਂ, ਫੇਰ ਖਿੱਚਦੇ ਆ ਇੱਕ ਦੂਜੇ ਨੂੰ, ਦੇਖਦੇ ਆ ਕਿਹੜਾ ਟਰੈਕਟਰ। ਵੈਸੇ ਇਹ ਵੀ ਬਹੁਤ ਤਕੜਾ, ਇਹ ਨਹੀਂ ਪਤਾ ਇਹ ਲੈ ਜਾਵੇ, ਇਹ ਨਹੀਂ ਪਤਾ ਇਹ ਲੈ ਜਾਵੇ। ਚੱਲ ਪਹਿਲਾਂ ਉਹ ਮੁੰਡੇ ਨੂੰ ਪਾਉਣ ਦੇ, ਮੈਂ ਉਹਨੂੰ ਫੜਾ ਦੇ। ਹਟ ਜਾ। ਕਿਹੜਾ ਗੇਅਰ ਲਾਏਗਾ?
ਪਹਿਲਾ ਲੋ ਤੇ ਤੀਜਾ।
ਦੂਜਾ ਲੋ ਲਾ, ਦੂਜਾ ਲੋ ਲਾ ਲਾ। ਲੈ ਵੀ ਮਿੱਤਰੋ, ਤੇ ਦੇਖਦੇ ਆ tochan. ਟ੍ਰੈਫਿਕ ਤੁਹਾਨੂੰ ਦੱਸਿਆ ਸੀ ਨਾ, ਬਾਹਲੀ ਟ੍ਰੈਫਿਕ ਆ, ਦੇਖੋ ਕਿੰਨੇ ਆਉਂਦੇ ਆ। ਤੇ ਹਟ ਜਾਓ, ਰੁਕ ਜਾਓ ਓਏ, ਹਾਲੇ ਤਾਂ ਬਹੁਤ ਆ ਰਹੇ ਨੇ। ਆਹ ਦੇਖੋ ਕਿੰਨੀ ਟ੍ਰੈਫਿਕ ਹੈ। ਚਲੋ, ਉਹਦੇ ਤਾਂ ਟਾਇਰ, ਉਹਦਾ ਆਰਾਮ ਨਾਲ ਜਾਂਦਾ ਹੈ। ਉਹਦੇ ਤਾਂ ਟਾਇਰ, ਆਏ ਹਾਏ ਓਏ, ਲੈ ਉਹਦੇ ਤਾਂ, ਉਹ ਤਾਂ ਉਹੀ ਲੈ ਗਿਆ। ਛੋਟਾ ਗੇਅਰ ਪਾ, ਛੋਟਾ। ਪਹਿਲਾ ਲੋ ਪਾ ਲਾ ਫਿਰ, ਉਹਨੂੰ ਦੱਸ ਦੇ ਮਾੜਾ ਜਿਹਾ। ਹਵਾ ਘਟਾਊਗਾ, ਉਹਦੇ ਟਾਇਰ ਬਾਹਲੇ ਚੌੜੇ ਆ, ਉਹਦਾ ਪਕੜ ਬਹੁਤ ਹੈ।
ਉਹ ਤਾਂ ਜਮੀ ਬੰਦ ਰੇਸ ਮਾਰ ਜਾਂਦਾ ਖਿੱਚੀ ਹੋਈ।
ਟਾਇਰ ਬਾਹਲੇ ਚੌੜੇ ਨੇ, ਟਾਇਰ ਧਰਤੀ ਦੇ ਬਾਹਲੇ ਲੱਗਦੇ ਆ।
ਇਹਦੇ ਵਜਨ ਨਹੀਂ ਹੈਗਾ।
ਇਹਦੇ ਵੇਟ ਨਹੀਂ ਹੈਗਾ, ਉਹਦੇ ਵਜਨ ਬਹੁਤ ਹੈ।
ਚਾਚਾ ਡੱਡਾ ਲਿਆ ਹੁੱਕ ਮਿਣੀਏ।
ਡੱਕਾ ਲਿਆ ਹੁੱਕ ਮਿਣੀ, ਮੈਂ ਹਵਾ ਕਢਾਉਣਾ ਪਾਣੀ ਪਾਇਆ ਇਹਦੇ ਵਿੱਚ।
ਓਏ ਨਾ ਨਾ, ਪਾਣੀ ਨਹੀਂ ਹੈਗਾ ਇਹ ਤਾਂ।
ਮੂੰਹ ਤੇ ਪਾਣੀ ਮਾਰਿਆ।
ਨਾ, ਇਹ ਤਾਂ ਪਹਿਲਾਂ ਸੀ, ਵਜਨ ਨਹੀਂ ਹੈਗਾ ਪਿੱਛੇ ਇਹਦੇ ਟਰੈਕਟਰ ਤੇ ਜਮਾ ਵੀ।
ਹੋਊਗਾ, ਦੱਸਦਾ ਨਹੀਂ।
ਨਾ ਨਾ, ਪਾਣੀ ਨਹੀਂ ਹੈਗਾ।
ਆਹ ਪਾਣੀ ਨਿਕਲਦਾ, ਆਹ ਲੈ ਨਿਕਲਦਾ।
ਓਏ ਇਹਨੂੰ ਇੱਥੇ ਤੱਕ
ਐ ਕਿਵੇਂ ਆਹ ਲੈ ਨਿਕਲਦਾ ਪਾਣੀ, ਚੀਟਿੰਗ ਕਰਦਾ ਵੀ ਆ ਪਾਣੀ ਨਿਕਲਦਾ ਵੇ।
ਇੱਥੇ। ਓਏ ਜੇ ਪਾਣੀ ਹੁੰਦਾ ਨਾ ਇੱਥੇ ਆਉਂਦਾ, ਇੱਥੇ ਇੱਥੇ ਆਉਂਦਾ ਪਾਣੀ।
ਆਹ ਕੀ ਆ ਮੇਰੇ ਹੱਥ 'ਚ ਕੀ ਆ? ਮੇਰੇ ਹੱਥ 'ਚ ਕੀ ਆ? ਪਾਣੀ ਦਾ ਪਿਚਕਾਰੀ ਮਾਰਦਾ ਹੁੰਦਾ ਏ।
ਪਿਚਕਾਰੀ ਮਾਰਦਾ, ਪਿਚਕਾਰੀ।
ਭਰ ਗਿਆ ਵਿੱਚ।
ਇਹਦਾ ਵਜਨ ਨਹੀਂ ਹੈਗਾ, ਇਹ ਤਾਂ ਮੈਨੂੰ ਪਤਾ ਸੀ। ਇਹ ਤਾਂ ਡੈਕ ਵੀ ਪਿੱਛੇ ਬਹੁਤ ਵਜਨ ਆ। ਬਾਹਲੀ ਟ੍ਰੈਫਿਕ ਹੈ, ਪਿੱਛੇ ਹੋ ਕੇ ਖੜਨਾ ਪੈਣਾ ਹੋਰ ਹੈ।
ਇਹਦੇ ਤਾਂ ਮੈਂ ਨਾ ਬੈਠਾ।
ਉਹਦੇ ਜੇ ਵੇਟ ਨਹੀਂ ਜ਼ਿਆਦਾ। ਆਇਆ ਹੁੱਕ ਮਿਣੀ ਏ।
ਅੜ ਜਾ, ਹੁੱਕ ਦਾ ਤਾਂ ਹੁੱਕ ਤਾਂ ਸੇਮ ਹੀ ਹੋਣੀ ਆ, ਮਾੜਾ ਜਿਹਾ ਫਰਕ ਹੈ ਉਹਦੇ ਨਾਲੋਂ। ਚੱਲ ਉਧਰ ਮਿਲ ਲੈ।
ਖੜ ਜਾ, ਖੜ ਜਾ।
ਹਾਂ ਹਾਂ ਹਾਂ,
ਬਾਲਾ ਫਰਕ ਆ, ਬਾਲੀ ਉੱਚੀ ਆ ਉਹ।
ਬੜਾ ਫਰਕ ਹੈ।
ਇਹ ਠੰਡੀ ਹੋ ਗਈ।
ਉਹ ਉੱਚੀ ਹੈ, ਇਹ ਨੀਵੀਂ ਹੁੱਕ ਹੈ।
ਇੰਨੀ ਉੱਚੀ ਆ।
ਉਹ ਉੱਚੀ ਆ,
ਉਹਦੀ ਨੀਵੀਂ ਕਰ, ਇਹਦੀ ਉੱਚੀ ਕਰ ਲਓ।
ਇਹ ਫਿਰ ਜ਼ਿਆਦੇ ਉੱਚੀ ਹੋ ਜੂ ਯਾਰ।
ਇਹ ਹੋਣੀ ਨਹੀਂ।
ਓਏ ਇਹਦੇ ਵੇਟ ਨਹੀਂ ਹੈਗਾ ਪਿੱਛੇ ਮੈਨੂੰ ਲੱਗਦਾ ਤਾਂ ਹੀ ਐਨ, ਪਰ ਫਿਰ ਵੀ ਉਹ ਲੈ ਕੇ ਜਾਊਗਾ। ਪਤਾ ਕਿਉਂ?
ਨਹੀਂ, ਇੰਨਾ weight ਵੀ ਨਹੀਂ ਹੈਗਾ 36 30 ਦਾ ਜਿੰਨਾ ਓਰੀਜਨਲ ਦਾ weight ਆ।
ਟਾਇਰ ਵਾਲੇ ਚੌੜੇ ਨੇ।
ਉਹ ਨਹੀਂ ਨਹੀਂ, ਇਹਦਾ ਗੁੱਡੀ ਬਹੁਤ ਦੂਰ ਆ।
ਗੁੱਡ ਨਹੀਂ, ਇਹ ਤਾਂ ਵੱਧ ਕੰਮ ਕਰਦੀ ਹੁੰਦੀ ਆ।
ਚੱਲ ਕਲੱਚ ਦੀ ਗੇਮ ਆ ਸਾਰੀ। ਪਹਿਲਾਂ ਆਪਾਂ ਹੁੱਕ ਨੀਵੀਂ ਕਰੀਏ ਥੋੜੀ,
ਇਹ ਤਾਂ ਜੇ ਤੇਰੀ ਤੂੰ ਕਰੇਗਾ, ਇਹ ਤਾਂ ਬਹੁਤ ਨੀਵੀਂ ਹੋ ਜਾਣੀ ਆ, ਉਹ ਜ਼ਿਆਦੇ ਉੱਚੀ ਹੋ ਜਾਣੀ ਆ।
ਉਹ ਉੱਚੀ ਨਹੀਂ ਆਉਣੀ। ਐ ਕਰਦੇ ਇਹਨੂੰ ਇੱਕ ਗਲੀ ਨੀਵੀਂ ਕਰਕੇ ਉਹਨੂੰ ਵੀ ਇੱਕ ਗਲੀ ਨੀਵੀਂ ਕਰ।
ਹੁਣ ਤਾਂ ਉੱਚੀ ਰਹਿਣ ਦੇ ਵਿੱਚ weight ਵੀ ਤਾਂ ਘੱਟ ਆ। ਐਡਾ ਡੈਕ ਲੱਗਿਆ ਇਹਦੇ, ਐਡੇ ਟਾਇਰ ਪਾਏ, ਐਡੇ ਟਾਇਰ ਪਾਏ ਆ।
ਉਹਦਾ ਵੇਟ ਹੈ ਨਹੀਂਗਾ। ਇਹਦਾ ਫਰਕ ਬਹੁਤ ਆ, ਬਹੁਤ ਫਰਕ ਹੈ।
ਕਿਹੜੇ ਜੀ ਦੇਖਾਂ ਨੂੰ ਮੈਂ ਤੇ ਟਾਪ ਲੋਚ ਕਿ ਤੀਜੇ ਲੋਚ?
ਹੈਂ? ਨਹੀਂ ਨਹੀਂ, ਦੂਜੇ ਲੋਚ ਹੀ ਜ਼ੋਰ ਮਾਰਦਾ ਹੁੰਦਾ, ਦੂਜੇ ਲੋਚ ਹੀ ਜ਼ੋਰ ਮਾਰੂਗਾ।
ਆ।
ਮਾਮਾ ਦਾਦਾ ਇਹਨਾਂ ਦਾ, ਦਾਦਾ ਆ ਟਰੈਕਟਰ ਦਾਦਾ ਇਹਨਾਂ ਦਾ।
ਹਾਂ ਦਾਦਾ ਹੈ ਬਿਲਕੁਲ। ਹਾਂ ਲੈ ਵੀ ਦੇਖੋ ਕੀ ਬਣਦਾ। ਇਹ ਤਾਂ ਟਰੈਕਟਰ ਭਾਰੀ ਆ ਪਿੱਛੋਂ, ਝੂਟਾ ਨਾ ਮਾਰੀ। ਅੱਛਾ ਪਿੱਛੇ ਨੂੰ ਜਾਏਂਗੇ ਉਹ, ਉਹਨੇ ਗੇਅਰ ਵੱਡਾ ਪਾ ਲਿਆ। ਓਏ ਪਹਿਲਾ ਵਾਲਾ ਪਹਿਲਾ।
ਵੱਡਾ ਵਾਲਾ ਪਾਇਆ,
ਹਾਂ
ਛੋਟਾ ਨਾ ਸਾਰੇ ਨਾਲੋਂ ਗੇਅਰ।
ਮੈਂ ਬੈਠਾ ਫਿਰ। ਦੇਖੀ ਦੇਖੀ ਦੇਖੀ। ਚੱਲ। ਨਹੀਂ ਨਹੀਂ, ਬੰਦਿਆਂ ਨਾਲ ਨਹੀਂ ਫਰਕ ਪੈਂਦਾ।
ਪਹਿਲਾਂ 50 ਕਿਲੋ ਦਾ ਬੰਦਾ ਯਾਰ,
ਨਹੀਂ ਨਹੀਂ, ਪਿੱਛੇ ਵਜਨ ਨਹੀਂ ਹੈਗਾ ਇਹ ਤੇ, ਉਹਦਾ ਭਾਰੀ ਵਾਲਾ, ਉਹਦਾ ਟਰੈਕਟਰ ਭਾਰੀ ਵਾਲਾ।
ਦੋ ਬੰਦਿਆਂ ਨਾਲ ਕੀ ਕਰਕੇ ਓਏ ਤੇ ਬੈਠੋ ਜੀ।
ਮੈਂ ਤਾਂ ਵਲੌਗ ਬਣਾਉਣਾ, ਮੈਂ ਨਹੀਂ ਬੈਠ ਸਕਦਾ।
ਲੈ ਵੀ ਬੰਦੇ ਬਿਠਾਤੇ। ਦੋਨਾਂ 'ਚ 40-40 ਕਿਲੋ ਹੈ ਓਏ। ਓਏ, ਦੋਨਾਂ 'ਚ 40-40 ਕਿਲੋ ਹੈ, 50-50 ਕਿਲੋ। ਨਹੀਂ, ਬਲਬੀਰ 'ਚ ਤਾਂ 45 ਕਿ 47 ਕਿਲੋ ਹੈ। ਚੱਲ ਗਾਂਹ ਕਰ ਲਈਏ ਮੈਨੂੰ ਮਾੜਾ ਜਿਹਾ।
ਪਾ ਫੇਰ ਓਏ।
ਓਏ, ਇੰਜਣ ਦਾ ਤਾਂ ਜ਼ੋਰ ਹੀ ਨਹੀਂ ਲੱਗਦਾ, ਉਹ ਤਾਂ ਹੌਲਾ ਹੈ। ਰੇਸ ਨਾ ਘਟਾ, ਲੈ ਰੇਸ ਨਾ ਲੈ ਗਿਆ ਓਏ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਦੇ ਦੇ ਦੇ, ਲੈ ਗਿਆ। ਆ ਤਾਂ ਬੰਦ ਹੋ ਗਿਆ ਓਏ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਹੁਣ ਲੈ ਕੇ ਗਿਆ ਬਈ ਓਏ। ਚੱਲ ਫਿਰ ਦੁਬਾਰਾ ਕਰ ਲੈ। ਲੈ ਵੀ 36 ਦੀ ਲੈ ਗਿਆ ਇਸ ਵਾਰ ਤਾਂ। ਹਾਂ, ਕਲੈਰਿਟੀ ਦਾ ਬਹੁਤ ਫਰਕ ਆ ਓਏ। ਲੈ ਵੀ ਇਸ ਵਾਰ 36 ਦੀ ਲੈ ਗਿਆ ਸੀ, ਕਿਉਂਕਿ ਬੰਦੇ ਬਿਠਾਏ ਨੇ ਉੱਪਰ ਇਹਦੇ 36 ਦੀ ਦੇ, ਕਿਉਂਕਿ 36 ਦੀ ਦੇ weight ਨਹੀਂ ਹੈਗਾ। ਲੈ ਗਿਆ, ਫੇਰ ਲੈ ਗਿਆ, 36 ਦੀ ਲੈ ਗਿਆ। ਲੈ ਵੀ ਚੱਲ ਚੱਲ, ਲੈ ਜਾ, ਲੈ ਜਾ, ਲੈ ਜਾ, ਲੈ ਗਿਆ, ਲੈ ਗਿਆ। ਉਹਨੇ ਰੇਸ ਛੱਡਤੀ ਓ। ਲੈ ਗਿਆ, ਲੈ ਜਾ, ਖਿੱਚ ਲੈ, ਖਿੱਚ ਲੈ, ਖਿੱਚ ਲੈ। ਲੈ ਗਿਆ, ਫੇਰ ਲੈ ਗਿਆ। ਉਹਨੇ ਰੇਸ ਬੰਦ ਕਰਤੀ ਦੀ। ਹਾਂ, ਚੱਕ ਦੇ, ਚੱਕ ਦੇ, ਚੱਕ ਦੇ। ਹੁਣ ਤੁਰ ਪਿਆ 36 ਦੀ ਫੇਰ। ਉਹਨੇ ਬੰਦ, ਟਰੈਕਟਰ ਬੰਦ ਹੈ। ਉਹ ਰੁਕ ਜਾ ਓਏ। ਪੁਲਿਸ ਵਾਲੇ ਆ ਗਏ ਦੀ, ਪੁਲਿਸ ਵਾਲੇ ਦੇਖ ਲੈ, ਬਣ ਗਿਆ ਇਹਨੂੰ। ਉਹਨੇ ਟਰੈਕਟਰ ਬੰਦ ਕਰ ਲਿਆ, ਨੂਰ ਖਿੱਚ ਕੇ ਲੈ ਗਿਆ। ਉਧਰ ਪੁਲਿਸ, ਉਧਰ ਲੈ ਮਖਾ ਲੈ ਵੀ ਪੁਲਿਸ ਆ ਗਈ, ਉਹ ਕੰਮ ਹੋ ਗਿਆ।
ਆਓ ਫੇਰ ਹੁਣ ਖਿੱਚ।
ਮੈਨੂੰ ਪਿੱਛੇ ਆਉਣਾ ਪੈਣਾ। ਉਧਰੋਂ ਪੂਰਾ ਵੀ ਉਹ ਨਹੀਂ ਆਉਂਦਾ ਯਾਰ, ਮਤਲਬ ਕੈਪਚਰ ਨਹੀਂ ਹੁੰਦਾ ਪੂਰਾ ਵਿਊ। ਉਹ ਮੈਨੂੰ ਡਰ ਹੈ ਪੁਲਿਸ ਵਾਲੇ ਫੇਰ ਨਾ ਆ ਜਾਣ। ਜਾਣੀ ਕੁਛ ਕਿਹਾ ਨਹੀਂ ਉਹਨਾਂ ਨੇ। ਉਹਨਾਂ ਨੂੰ ਪਤਾ ਕੀ ਲੱਗਿਆ? ਉਹਨਾਂ ਨੂੰ ਇਹ ਲੱਗਿਆ ਵੀ ਟਰੈਕਟਰ ਖਰਾਬ ਹੋ ਗਿਆ। ਉਹ ਪੁਲਿਸ ਵਾਲਿਆਂ ਨੇ ਗੱਡੀ ਤਾਂ ਨਹੀਂ ਰੋਕੀ। ਉਹਨਾਂ ਨੂੰ ਐਂ ਸੀ ਵੀ ਟਰੈਕਟਰ ਖਰਾਬ ਹੋ ਗਿਆ, ਤਾਂ tochan ਪਾਉਂਦੇ ਆ।
ਸੱਤੀ ਦੀ ਫੇਰ ਲੈ ਗਿਆ, ਫੇਰ ਲੈ ਗਿਆ। ਪਰ ਇਹਨੇ ਰੇਸ ਘੱਟ ਕਰੀ ਹੋਈ ਆ, ਬਹੁਤ ਘੱਟ ਰੇਸ ਆ 3600 ਦੀ। ਲੈ ਗਿਆ। ਉਹ ਸੜਕ ਪੱਟਦੀ, ਸੜਕ ਪੱਟਦੀ ਓਏ, ਸੜਕ ਪੱਟਦੀ ਯਾਰ। ਮੈਨੂੰ ਆਇਆ ਵੀ ਪੁਲਿਸ ਵਾਲੇ ਇੱਧਰ ਨੂੰ ਫੇਰ ਨਾ ਗੇੜਾ ਕੱਢਣ। ਰੁਕ ਜਾ, ਹੌਲੀ ਹੌਲੀ ਹੌਲੀ, ਉਹ ਤਾਂ ਨਿਊਟਰਲ ਹੈ। ਹੁਣ ਆਪਾਂ ਥੋੜਾ ਟਾਈਮ ਲਾਵਾਂਗੇ। ਓਏ ਓਏ, ਮੈਂ ਬਲੌਗ 'ਚ ਪਹਿਲਾਂ ਕਿਹਾ ਸੀ ਵੀ ਇਹ ਰੋਡ ਤੇ ਪੁਲਿਸ ਆਉਂਦੀ ਰਹਿੰਦੀ ਆ। ਇਹ ਮੇਰੀ ਪੱਕਾ ਇਹ ਪੂਰੀ ਆਪਣੀ ਪ੍ਰੈਡਿਕਸ਼ਨ ਸਹੀ ਹੁੰਦੀ ਆ। ਸਾਨੂੰ ਪਤਾ ਹੈ ਵੀ ਇਹ ਰੋਡ ਤੇ ਪੁਲਿਸ ਆਉਂਦੀ ਆ ਜ਼ਰੂਰ, ਕਿਉਂਕਿ ਪੁਲਿਸ ਨੇ ਆਪਦਾ ਕੰਮ ਕਰਨਾ ਹੈ।
ਝੰਡੀ ਵਾਲਾ ਬੰਦਾ ਕਿੱਥੇ ਗਿਆ?
ਝੰਡੀ ਵਾਲਾ ਤਾਂ ਉਹ ਸੜਕ ਉਹ ਕਰਨ ਲੱਗ ਗਿਆ।
ਉਹ ਪਹਿਲੀ ਬਹੁਤ
ਆ ਜਾ। ਕਾਲੀ ਥਾਰ, ਕਾਲੀ ਥਾਰ।
ਚੀਟਿੰਗ ਕਰਨ ਦਾ ਮਨ ਕਰਦਾ।
ਨਾ
ਪਿੰਡ ਦਾ ਗੇੜਾ ਲਵਾ ਲਿਆ।
ਤੂੰ ਚੀਟਿੰਗ ਕਰਤਾ ਹੈ, ਤੂੰ ਚੀਟਿੰਗ ਕਰਤਾ ਹੈ। ਆ ਗਿਆ ਹੋ। ਓਏ ਡਰ ਗਿਆ, ਆ ਜਾ ਉਰੇ ਆ ਜਾ, ਡਰ ਗਿਆ ਉਹ। ਉਹਨੂੰ ਐਂ ਦੀ ਵੀ ਕੁਛ ਆ ਗਿਆ ਇਧਰੋਂ। ਲੈ ਵੀ ਚੱਕ ਦੇ, ਚੱਕ ਦੇ, ਚੱਕ ਦੇ, ਫੇਰ ਲੈ ਜਾ ਪਿੰਡ ਵੱਲ ਨੂੰ, ਲੈ ਜਾ ਪਿੰਡ ਵੱਲ ਨੂੰ। ਤੁਰ ਪਾ, ਤੁਰ ਪਾ, ਤੁਰ ਪਿਆ, ਤੁਰ ਪਿਆ, ਛੱਤੀ ਦੀ ਤੁਰ ਪਿਆ। ਲੈ 3600, 3600 ਤੁਰ ਪਿਆ। ਓਏ ਉਹ ਤਾਂ ਕੱਚੇ ਚ ਹੈ, ਉਹ ਤਾਂ ਕੱਚੇ ਚ ਹੈ, ਕੱਚੇ ਚ ਲੈ ਗਿਆ, ਕੱਚੇ ਚ ਲੈ ਗਿਆ। ਉਹ ਦੇਖ ਲੈ ਗਿਆ ਕੱਚੇ ਚ। ਓਏ ਨੂਰ, ਪੁਲਿਸ ਫੇਰ ਆਊਗੀ, ਇੱਕ ਵਾਰ ਦੇਖਾਂਗੇ, ਕਿਉਂਕਿ ਪੁਲਿਸ ਦੁਬਾਰਾ ਵੀ, ਕਿਉਂਕਿ ਇੱਧਰ ਆਫੀਸਰ ਆਉਂਦੇ ਰਹਿੰਦੇ ਆ। ਆ ਇਹੋ ਜਿਹੀਆਂ ਗੱਡੀਆਂ ਚ ਆਦੇ ਪੁਲਿਸ ਵਾਲੇ ਹੀ ਹੁੰਦੇ ਆ। ਆਹੋ ਆਹੋ, ਲੈ ਵੀ ਹੁਣ ਦੇਖਦੇ ਆ। ਇੱਧਰ ਦਰਸ਼ਕ ਖੜ ਗਏ, ਕਹਿੰਦੇ ਆਉਂਦੇ ਜਾਂਦੇ ਦਰਸ਼ਕ ਖੜ ਗਏ। ਟਾਈਟ ਕਰ ਲੈ, ਇੱਕ ਮਿੰਟ ਰੁਕੇ ਓਏ। ਕੋਈ ਨਾ, ਤੇਰਾ ਭਾਰੀ ਡੱਕ ਜਿੰਨਾ ਭਾਰੀ ਆ ਯਾਰ। ਓਏ ਚੱਲ ਚਲੋ, ਓਏ ਚੱਲ। ਇਹ ਤਾਂ ਹੁਣ ਲੈ ਵੀ ਚੀਟਿੰਗ ਕਰਤੀ, ਤੂੰ ਤਾਂ ਬੰਦਾ ਬਿਠਾ ਲਿਆ। ਇਹ ਤਾਂ ਪਹਿਲੀ ਭਾਰੀ ਐ, ਇਹ ਤਾਂ ਪਹਿਲੀ ਭਾਰੀ ਐ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਜਾ, ਲੈ ਜਾ, ਖਿੱਚ ਦੇ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਹੁਣ ਤਾਂ ਛੱਡਦਾ। ਲੈ ਬਸ ਬਹੁਤ ਹੈ। ਹੁਣ ਇਹ ਕੀ ਪਤਾ, ਮੈਨੂੰ ਕੀ ਪਤਾ।
ਫੜ ਜਾ ਓਏ, ਉਹ ਤਾਂ ਨਿਊਟਰਲ ਜਾਂਦਾ। ਓਏ ਐ ਲੱਗੂਗਾ ਵਿੱਚ, ਐ ਤਾਂ ਵਿੱਚ ਲੱਗੂਗਾ। ਓਏ ਨੂਰ, ਸਟੋਰੇਜ ਫੁੱਲ ਹੋ ਗਈ ਓਏ ਇਹਦੀ। ਓਏ ਨੂਰ, ਸਟੋਰੇਜ ਫੁੱਲ ਹੋ ਗਈ ਇਹਦੀ। ਓ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ। ਬੰਦ ਹੋ ਗਿਆ ਸੀਗਾ 3700। ਰੁਕ ਜਾ। ਹਾਂ, ਪਾਪ ਬੰਦ ਕਰ ਦੇ। ਲੈ ਗਿਆ ਉਹਦਾ ਖਿੱਚ ਕੇ। ਠੀਕ ਹੈ, ਚੱਲ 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 ਚੱਲ। ਲੈ ਵੀ ਲੈ ਗਿਆ ਹੁਣ, ਲੈ ਗਿਆ, ਲੈ ਗਿਆ, ਲੈ ਗਿਆ। ਚੀਟਿੰਗ ਕਰਦਾ। ਓਏ ਇੱਧਰ ਹੋ ਜਾ ਚਾਚਾ, ਟ੍ਰੈਫਿਕ ਬਹੁਤ ਹੈ। ਓਏ ਇੱਕ ਮਿੰਟ, ਗੋਲਾ ਨਿਕਲ ਗਿਆ। ਮੈਨੂੰ ਪਤਾ ਕਿਉਂਕਿ ਰੌਲਾ ਬਾਹਲਾ ਪੈ ਗਿਆ ਹੁਣ, Police ਵੀ ਆ ਸਕਦੀ ਆ, ਕਿਉਂ ਹੁਣ ਅੱਜ ਕੱਲ ਫੜ ਬਹੁਤ ਰਹੇ ਨੇ। ਬਸ
ਮੰਨਿਆ ਨਹੀਂ ਗਿਆ, ਖਿੱਚਣਾ ਨਹੀਂ ਕਹਿੰਦਾ ਮੈਨੂੰ, ਇੱਕ ਵਾਰ ਖਿੱਚ ਕੇ ਲਾਇਆ ਉਹਨੇ।
ਪਹਿਲੇ ਹਾਈ ਚ ਪਾ ਕੇ ਚੱਕ ਦੇ।
ਉਹ ਪਹਿਲੇ ਪੂਲੇ ਇੱਥੇ ਕਿਹੜੇ ਗਏ ਆਏ ਪਹਿਲੇ ਤਾਂ ਇੱਥੇ।
ਪਹਿਲੇ ਹਾਈ ਚ ਪਾ ਕੇ ਕਹਿੰਦਾ
ਓਏ ਆ ਬਾਬੇ ਨੂੰ ਬਿਠਾਓ। ਕਲੱਚ ਦਬਾਤਾ।
ਨਹੀਂ, ਇਹ ਤਾਂ ਪਿੱਛੋਂ ਭਾਰੀ ਵਾਲਾ, ਟਾਇਰ ਵਾਲੇ ਚੌੜੇ ਆ। ਜੇ ਤਾਂ ਉਹ ਤੇ ਵਜਨ ਭਰ ਧਰ ਲੈਨੇ ਆ ਫਿਰ ਤਾਂ ਤੁਰ ਪੈਂਦਾ।
ਚਲੋ ਹੌਲੀ ਹੌਲੀ ਬਾਈ ਕੇ ਇੱਕ ਦਾ ਨਿਕਲ ਜੇ ਪਹਿਲਾਂ ਇੱਧਰਲਾ ਕੱਢ ਲਓ ਆਹੀ।
ਨਹੀਂ ਨਹੀਂ, ਕੀ ਹੋ ਗਿਆ?
ਹੁਣ ਗ੍ਰਿਪ ਕਰਨ ਲੱਗ ਗਿਆ ਦੀ ਵੈਸੇ ਇਹ।
ਓਏ ਥੱਲੋਂ ਥੱਲੋਂ ਮਾਰ।
ਨਹੀਂ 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 ਨਹੀਂ, ਥੱਲੋਂ ਮਾਰ ਆ, ਉਧਰ ਨੂੰ ਜਾਊਗਾ ਫਿਰ ਗੁੱਲਾ ਨਿਕਲੂ।
ਟਾਈਟ ਹੋ ਗਿਆ ਹਨਾ?
ਨਹੀਂ ਨਿਕਲਦੇ।
ਆ ਵੀ ਟਾਈਟ ਹੋ ਗਿਆ
ਉਹ ਕਹਿੰਦੇ ਟਰੈਕਟਰ ਵੀ ਕਹਿੰਦੇ ਟੋਚ ਨਹੀਂ ਪਾਈ ਰੱਖੋ ਸਾਡੇ।
ਆ।
ਥੋੜਾ ਲਿਆ, ਥੋੜਾ ਨਾਲ ਆਊ ਇਹ ਨਹੀਂ ਆਉਂਦਾ।
ਇੱਟ ਨਹੀਂ ਕਰਦੀ,
ਦੇਖਿਆ ਬਾਈ, ਜਿਹੜਾ ਕਲੱਚ ਪਹਿਲਾਂ ਛੱਡ ਦਿੰਦਾ ਉਹ ਲੈ ਜਾਂਦਾ।
ਉਹ ਲੈ ਜਾਂਦਾ।
ਇਹਨੇ ਪਹਿਲਾਂ ਛੱਡ ਦਿੰਦਾ ਸੀਗਾ ਖਿੱਚਣ ਤੋਂ।
ਕਿਉਂ ਮੈਂ ਹੁਣ ਟੋਚ ਨਹੀਂ ਪਾ, ਮੈਨੂੰ ਪਤਾ ਕਿਵੇਂ ਐਡਵਾਂਸ ਛੱਡੀ ਦਾ।
ਹਰਾਮੀ ਵਾਲਾ, ਹਰਾਮੀ ਵਾਲਾ ਗਾ।
ਓਏ ਇਹ ਚ ਵੇਟ ਵੀ ਨਹੀਂ ਹੈਗਾ, ਜੇ ਹੁਣ ਟਾਇਰਾਂ 'ਚ ਪਾਣੀ ਪਵਾਇਆ ਹੋਵੇ ਫੇਰ ਨਹੀਂ।
ਬੰਦੇ ਆ ਜ਼ਿਆਦਾ।
45 ਕਿਲੋ ਦਾ ਇਹ ਹੈ, 40 ਕੁ ਦਾ ਇਹ ਹੈ।
40 ਕਿਲੋ ਮੈਂ ਆ।
ਲੈਂਡ ਦੇਖ ਓਏ, ਸੜਕ ਕਾਲੀ ਉਹ ਕਰਤੀ। ਟਾਇਰ ਸਾਰਾ ਧਰਤੀ ਤੇ ਲੱਗਦਾ ਉਹਦਾ, ਇਹਦਾ ਟਾਇਰ ਚਪਟ ਹੈ।
ਇਹਨੇ ਪਹਿਲੀ ਵਾਰ ਜ਼ਿੰਦਗੀ 'ਚ tochan ਪਾਇਆ।
ਅੱਛਾ
ਉਹ ਐ ਮੋਟਰਸਾਈਕਲ ਦਾ tochan ਪਾਉਂਦਾ, ਉਹ ਜ਼ਿਆਦਾ ਡੇਂਜਰਸ ਨੇ ਅੱਗੇ। ਉਹ ਐ ਖੜੇ ਹੋ ਕੇ ਚੱਲਦੇ ਆ ਮੂਹਰੋਂ।
ਆ ਫੋਨ ਤੇਰਾ, ਲੈ ਚੱਲ ਲਿਫਟ ਕੱਢ, ਲਿਫਟ ਨਾਲ ਉਹ ਚੱਕ ਲਵੇ। ਮੜਾ ਜਿਹਾ tochan ਲਮਕਾ ਦੇ, ਇਹਨੇ ਘਸ ਜਾਣਾ।
ਕੱਢ ਲਿਓ ਆਈ ਆਈ ਬਾਜੂ।
tochan ਨੇ ਘਸ ਜਾਣਾ। ਮਖਿਆ
ਨਹੀਂ ਕਹਦਾ ਹੁੰਦਾ।
ਨਹੀਂ ਘਸ ਗਿਆ ਦੀ ਕੇਰਾ ਲਮਕ ਕੇ ਥੱਲੇ। ਚਲੋ ਚੱਲੀਏ ਫਿਰ।
The Bluetooth device is ready to pair.
ਲੋ ਵੀ ਚਲੋ।
ਚਲੋ ਬਈ ਨਿਆਣਿਓ ਚਲੋ।
ਲੈ ਇਧਰੋਂ ਇਹ ਵੀ ਬਲੂਟੁੱਥ ਡਿਵਾਈਸ ਚੱਲੀ ਜਾਂਦੇ ਆ। ਚੱਲ ਪਏ ਗਾਣੇ, ਕਾਪੀਰਾਈਟ ਨਾ ਆ ਜਾਵੇ। ਹੈਂ?
ਚੱਕਰ ਕੀ ਹੈ, ਟਾਇਰ ਚੌੜੇ ਨੇਗੇ।
ਉਹਦੇ ਤਾਂ ਟਾਇਰ ਬਾਹਲੇ ਬਾਹਲੇ ਚੌੜੇ ਟਾਇਰ ਆ।
ਉਹਦੇ ਵਜਨ
ਉਹਦੇ ਟਾਇਰ ਬਾਹਲੇ ਚੌੜੇ ਨੇ ਤੇ ਵਜਨ ਵੀ ਵੱਧ ਆ।
ਵਜਨ ਵੀ, ਹਾਂ।
ਟਾਇਰਾਂ 'ਚ ਵੀ ਵਜਨ ਹੈ ਤੇ ਡੈਕ ਵੀ ਬਹੁਤ ਭਾਰੀ ਆ।
ਹਾਂ, ਡੈਕ ਭਾਰੀ।
ਉਹ 'ਚ ਤਾਂ ਵੇਟ ਹੀ ਨਹੀਂ ਹੈਗਾ ਨਾ, ਤਾਂ ਟਾਇਰਾਂ 'ਚ ਪਾਣੀ ਆ। ਆ ਗਏ ਕਿਹੜਾ ਨੀਚੇ ਨੇ। ਆਏ ਹਾਏ ਓਏ, ਸਾਈਡ ਸੌਂਗ ਲਾਈ ਜਾਂਦਾ। ਉਹ ਜਾਂਦੇ ਨੇ। ਚਲੋ ਆਪਾਂ ਤਾਂ ਸਕੂਟਰੀ ਲੈ ਕੇ ਚੱਲਦੇ ਆਂ। ਕਿਉਂ ਮਾਸੜਾ, ਨਜ਼ਾਰਾ ਆ ਗਿਆ ਕਿ ਨਹੀਂ? ਫੁੱਲ ਨਜ਼ਾਰਾ ਆਇਆ।
ਤੇ ਫਿਰ ਮੈਂ ਬੇਈਮਾਨ ਬਣਿਆ।
ਜੇ ਉਹਦੇ ਲੈਫਟ ਲੱਗੀ ਹੁੰਦੀ, ਜੇ ਉਹਦੇ ਲੈਫਟ ਲੱਗੀ ਹੁੰਦੀ ਫਿਰ ਪਟਾਕੇ ਪੈਣੇ ਸੀ।
ਮੈਂ ਹਜੇ ਇਮਾਨਦਾਰ ਬਣਦਾ ਸੀ ਬਾਈ, ਫਿਰ ਬਾਅਦ ਚ ਮੈਂ ਬੇਈਮਾਨ ਬਣਿਆ ਤਾਂ ਜਿੱਤਿਆਗਾ। ਇਹਦਾ ਕਲੱਚ ਪਹਿਲਾਂ ਹੀ ਛੱਡ ਦਿੰਦਾ ਸੀ ਚਾਚੇ ਦੇ ਹੱਥ ਥੱਲੇ ਸਿੱਟਣ ਤੋਂ ਪਹਿਲਾਂ।
ਐਂ ਕਰੀ,
ਫਿਰ ਉਹ ਤਾਂ ਤੂੰ ਬਈ, ਤੂੰ ਵੀ ਐਡਵਾਂਸ ਛੱਡ, ਤੇਰੇ ਮੈਂ
ਇਹ ਚ
ਐ ਕਿਵੇਂ ਸੱਟਦੀ ਐ?
ਤੇਰੀਆਂ ਮੈਂ ਲੱਤਾਂ ਫੜੀਆਂ।
ਲੈ ਕਿਹਦੇ ਚ?
ਪਾਣੀ ਵੀ ਪਾਇਆ ਹੋਇਆ ਓਏ। ਟਾਇਰ ਤਾਂ ਉਹੀ ਭਾਰੀ ਬਹੁਤ ਨੇ।
ਨਹੀਂ ਨਹੀਂ, ਇਹ ਚ ਪਾਣੀ ਪੂਣੀ ਨਹੀਂ।
ਲੈ ਚਾਚਾ।
ਮਾਮਾ ਵੇਟ ਦਾ ਵੀ ਜਿਹਨੇ ਕਲੱਚ ਪਹਿਲਾਂ ਛੱਡਤਾ ਉਹ ਲੈ ਜੂ।
ਉਹ ਲੈ ਜਾਊਗਾ ਜਿਹਦੀ ਜਦੋਂ ਕਲੱਚ ਜਿਹੜਾ ਪਹਿਲਾਂ ਛੱਡ ਦਿੰਦਾ ਯਾਰ, ਉਹਦੀ ਉਹ ਲਹਿ ਬਣ ਜਾਂਦੀ ਆ, ਫਿਰ ਲੈ ਜਾਂਦਾ।
ਜਿਹੜਾ ਕੈੜਾ ਜਿਹਾ ਹੋ ਗਿਆ, ਜਿਹਨੇ ਕਲੱਚ ਪਹਿਲਾਂ
ਤੇ ਐਂਡ ਤੇ ਜਦੋਂ ਦੋ ਬੰਦੇ
ਦਾ ਮੁੜਦਾ ਔਖਾ ਹੀ ਹੁੰਦਾ।
ਜੇ ਆਪਾਂ ਦੇਖੀਏ ਇੰਜਨਾਂ ਦਾ ਤਾਂ ਜ਼ੋਰ ਲੱਗਦਾ ਨਹੀਂ ਹੈਗਾ, ਇਹ ਤਾਂ ਟਾਇਰਾਂ ਤੇ ਹੀ ਹੈ ਜਿਹੜਾ ਪਹਿਲਾਂ ਛੱਡ।
ਉਹਤੇ ਬਿਠਾਏ ਸੀਗੇ,
ਮਰਦਾ ਨਹੀਂ ਟਰੈਕਟਰ, ਮੈਂ ਸਾਰੇ ਗੇਅਰਾਂ 'ਚ ਪਾ ਕੇ ਦੇਖ ਲਿਆ, ਹਾਈ 'ਚ ਮਰਦਾ ਹਜੇ।
ਟਰੈਕਟਰ ਮਾਰਦਾ ਹੀ ਨਹੀਂ, ਮਰਦੂ ਨਹੀਂ ਇਹਨੇ ਪਤਾ ਨਹੀਂ ਕਿਹੜੇ ਕਿਹੜੇ ਗੇਅਰ ਲਾਏ, ਬਾਅਦ 'ਚ ਤਾਂ ਮੇਰਾ ਘੜੀਸੇ ਹੀ ਪਵਾਤਾ।
ਹਾਈ ਚ ਤਾਂ ਮਰਦਾ ਹੁੰਦਾ।
ਮੈਂ ਤਾਂ ਬਾਅਦ 'ਚ ਵੱਡੇ ਗੇਅਰ ਪਾਤੇ, ਮੀਡੀਅਮ ਦਾ ਦੂਆ ਤੀਆ ਪਾਤਾ।
ਹਾਂ,
ਹਾਂ, ਹਾਈ 'ਚ ਮਰਦਾ ਸੀ ਪਰ ਮੀਡੀਅਮ 'ਚ ਨਹੀਂ ਮਰਿਆ।
ਹਾਈ ਚ ਤਾਂ ਮਰੂਗਾ।
ਜਮਾ ਬੰਦ ਰੇਸ ਕਰ ਦਿੰਦਾ ਸੀ ਮੈਂ ਤਾਂ। ਉਹ ਨਾਲ ਅੰਕਲ ਬੈਠਾ ਫੁੱਲ ਕਰੀ ਜਾ, ਮੈਂ ਕਿਹਾ ਸਲੋ ਚੜਨਾ ਇਹਨੇ, ਫੁੱਲ ਥੋੜੀ
ਮੈਂ ਕਿਹਾ ਸਲੋ ਚੜਨਾ।
ਸਲੋ ਯਾਰ, ਇਹਨੂੰ ਵੀ ਬਹੁਤ ਹਿਸਾਬ ਆ ਹੈ ਟੋਚਨਾ ਦਾ ਊਂ ਤਾਂ ਮੁੰਡੇ ਨੂੰ।
ਉਹਦਾ ਜਾਣ ਕੇ ਫਿਰ।
ਇਹ ਮੋਟਰਸਾਈਕਲ ਦਾ tochan ਪਾ, ਜੇ ਤੂੰ ਇਹਦੀ ਵੀਡੀਓ ਦੇਖ ਲਈ ਫਸਟ ਮੈਨੂੰ ਰੋਂਦਾ ਰਿਹਾ।
ਕਿ ਕੀ ਨਾਂ ਹੈ ਚੈਨਲ ਦਾ ਨਾਮ ਕੀ ਹੈ ਵੀਰੇ?
ਦਵਰਾਜ ਵਲੌਗ ਹੀ।
ਦੁਬਾਰਾ 007।
ਦਵਰਾਜ।
ਮੋਟਰਸਾਈਕਲ ਐਂ ਤਿਆਰ ਕੀਤੇ ਹੁੰਦੇ ਸਾਡੇ, ਜਿਵੇਂ ਮਗਰ ਨੂੰ ਜਾਣ ਸਲੋ ਰੇਸ ਕਰ ਲਈਦੀ ਆ, ਮੂਹਰ ਨੂੰ ਟਰੈਕਟਰਾਂ ਵਾਲਾ ਹਿਸਾਬ ਕੀਤਾ ਹੁੰਦਾ।
ਨਹੀਂ ਨਹੀਂ, ਪੂਰਾ ਨਾਮ ਦੱਸ। ਦਿਵਰਾਜ, ਦਿਵਰਾ।
ਦਵਰਾਜ 0070।
ਜਿੰਨੀ ਅੱਗ ਟਰੈਕਟਰ ਮਾਰਦਾ ਓਨਾ ਮੋਟਰਸਾਈਕਲ ਮਾਰਦਾ।
ਓਕੇ ਓਕੇ ਓਕੇ, ਅੱਛਾ,
ਤਿਆਰ 40 40 ਕਿਲੋ, 50 50 ਕਿਲੋ ਦੇ ਕੀਤੇ ਨੇ,
ਤੇ ਮੂਰਲੇ ਟਾਇਰ 50-60 ਕਿਲੋ ਦਾ ਹੁੰਦਾਗਾ,
ਓਕੇ ਓਕੇ, ਠੀਕ ਆ।
ਤਾਂ ਵੀ ਐਂ ਆ ਜਾਂਦਾ ਮੋਟਰ ਸਿੱਧਾ ਹੋ ਜਾਂਦਾ
ਤਾਂ ਵੀ ਸਿੱਧਾ ਹੋ ਜਾਂਦਾ।
ਓਕੇ ਓਕੇ, ਠੀਕ ਆ, ਠੀਕ ਆ, ਠੀਕ ਆ।
50 ਕਿਲੋ ਦਾ ਟਾਇਰ।
ਪਤਾ ਨਹੀਂ ਕਿਹੋ ਜਿਹੇ ਵੇਟ, ਕਿਹੋ ਜਿਹਾ ਸਲੋ ਕੀਤਾ ਹੁੰਦਾ ਮੋਟਰਸਾਈਕਲ, ਮਰਦਾ ਹੀ ਨਹੀਂ।
ਆਹ ਬੁਲਟ ਖਿੱਚ ਲੈਂਦੇ ਸਪਲੈਂਡਰ ਨਾਲ ਹੀ ਦਿੱਤੀ, ਫੇਰ ਆ ਫੇਰ ਲੈ ਕੇ ਮੁੜਿਆ
ਨਾਲੇ ਦੇ ਲੱਤਾਂ ਦਾ ਜ਼ੋਰ ਵੀ ਲੱਗਦਾ ਬਹੁਤ।
ਬਹੁਤ ਕੁਛ ਕਰਾਉਣੇ ਓਏ। ਹਾਂ, ਹੋਰ ਹੁਣ ਕੰਟਰੋਲ ਬਹੁਤ ਚਾਹੀਦਾ ਯਾਰ, ਖਤਰਾ ਆਣਾ ਪੂਰਾ। ਮੋਟਰਸਾਈਕਲ ਤੇ ਤਾਂ ਵੱਧ ਡਿੱਗਣ ਦਾ ਖਤਰਾ ਹੈ।
ਮੋਟਰਸਾਈਕਲ ਤੇ, ਪਰ ਵੱਡੀ ਸੱਟ ਨਹੀਂ ਨਾ ਵੱਜਦੀ।
ਹਾਂ, ਵੱਡੀ ਸੱਟ ਨਹੀਂ ਵੱਜਦੀ ਹੈਗੀ। ਹਾਂਜੀ ਮਿੱਤਰੋ, ਚਲੋ ਵਲੌਗ ਕਰਦੇ ਆ ਐਂਡ, ਤੇ ਵਲੌਗ ਜੇ ਵਧੀਆ ਲੱਗਾ
ਕਰਦਾ ਨਹੀਂ ਤੂੰ ਲੈਫਟ ਲਾਈ ਸੀ ਹਾੜੀ।
ਭਾਈ ਆ ਚੀਟਿੰਗ ਕਰਦਾ ਕਿ ਨਹੀਂ ਕਰਦਾ?
ਲਾਈਕ ਵੀ ਕਰ ਦਿਓ।
ਕਰਦਾ ਕਿ ਨਹੀਂ ਕਰਦਾ?
ਚੀਟਿੰਗ ਕਹਿ ਸਕਦੇ ਇਹਨੂੰ, ਕਲੱਚ ਐਡਵਾਂਸ ਨੂੰ ਚੀਟਿੰਗ ਕਹਿ ਸਕਦੇ ਆਪਾਂ?
ਨਹੀਂ ਯਾਰ, ਚੀਟਿੰਗ ਤਾਂ ਨਹੀਂ ਕਹਿ।
ਇਹ ਤਾਂ ਦਿਮਾਗ ਦੀ ਗੇਮ ਆ ਸਾਰੀ।
ਲੈ ਪਹਿਲਾਂ ਅਗਲਾ ਛੱਡ ਦਿੰਦਾ ਹੱਥ ਥੱਲੇ ਆਉਣ ਤੋਂ ਬਾਅਦ ਛੱਡਣਾ ਚਾਹੀਦਾ ਕਿ ਨਹੀਂ ਛੱਡਣਾ ਚਾਹੀਦਾ?
ਨਹੀਂ, ਮੈਂ ਤਾਂ ਇਹਦੇ ਨਾਲ ਆ ਯਾਰ। ਹਾਂ, ਬਿਲਕੁਲ ਨਹੀਂ।
ਹੁਣ ਉਹਨੇ ਹੱਥ ਛੱਡਣਾ
ਪਹਿਲਾਂ ਛੱਡ ਦਿੰਦਾ।
ਨਹੀਂ, ਹੱਥ ਇੰਨਾ ਕੁ ਥੱਲੇ ਆ ਗਿਆ।
ਫਿਰ ਮੈਂ ਵੀ ਤਾਂ ਕੀਤੀ, ਮੈਂ ਪਹਿਲਾਂ ਇਮਾਨਦਾਰ ਸੀ, ਮੈਂ ਪਹਿਲਾਂ ਇਮਾਨਦਾਰ ਸੀ, ਬਾਅਦ
ਬਿਲਕੁਲ, ਉਹ ਜਦੋਂ ਇੰਨਾ ਕੁ ਤੁਰਦਾ ਨਾ ਹੱਥ, ਉਦੋਂ ਛੱਡ ਦਿੰਦਾ ਮੈਂ।
ਹਾਂ
ਚ ਮੈਂ ਬੇਈਮਾਨ ਹੋਇਆ। ਮੈਂ ਲੈਫਟ ਹੀ
ਬਾਹਲਾ ਜ਼ਿਆਦਾ ਹੋ ਗਿਆ, ਤੂੰ ਤਾਂ ਲੈਫਟ ਹੀ ਐ ਚੱਕਦੀ ਫਿਰਦਾ
ਹਾਂ, ਅੱਛਾ, ਲਿਫਟ ਚੱਕੀ ਦੀ ਨੇ ਤਾਂ ਹੀ
ਚਲਾਤੀ ਤਾਂ ਮੈਂ ਕਿਹਾ ਇਹਦੇ ਤਾਂ
ਲੈਫਟ ਹੁੰਦੀ ਗੇਮ ਹੀ ਪਾਸ ਕਰ ਦਿੰਦੀ।
ਬਈ। ਆਹ ਤਾਂ ਵੱਡੀ ਚੀਟਿੰਗ ਆ।
ਦੇਖ, ਜਦੋਂ ਇਹਦੇ ਦੋ ਬੰਦੇ ਬਿਠਾਉਣ ਤੋਂ ਪਹਿਲਾਂ ਇਹ ਲੈ ਜਾਂਦਾ ਸੀ, ਨਹੀਂ ਲੈ ਜਾਂਦਾ ਸੀ ਨਾ, ਮੈਂ ਇਹਨੂੰ ਇੱਕ ਐਡਵਾਂਟੇਜ ਤਾਂ ਦਿੱਤਾ ਵੀ ਦੋ ਬੰਦੇ ਬਿਠਾ ਲਾ।
ਹਾਂ ਹਾਂ, ਬੰਦੇ ਬਿਠਾ ਦੇ।
ਚੱਲ ਕੁਆਂਟਲ ਹੀ ਸੀ, 50-50 ਕਿਲੋ ਦੇ ਬੰਦੇ ਹੋ ਗਏ।
ਉਦੋਂ ਬਾਅਦ ਮੈਂ ਵੀ ਇੱਕ ਬੰਦਾ ਬਿਠਾਇਆ ਪਹਿਲਾਂ ਲੈਫਟ।
ਬੰਦਾ ਆ ਤਾਂ 47 ਕਿਲੋ ਦਾ ਸਾਰੇ ਹੀ।
ਨਹੀਂ ਯਾਰ ਲੈ
ਹਾਂ, 50-50 ਕਿਲੋ ਦੇ।
ਹਾਂ, ਨਾ 47 ਕਿਲੋ ਆ, ਪੁੱਛ ਲੈ।
ਇੰਨਾ ਭਾਈ ਤੁਹਾਡਾ ਵਜਨ ਕਿੰਨਾ ਹੈਗਾ?
ਨਹੀਂ, ਸਾਨੂੰ ਪਤਾ ਇਹਦਾ।
ਇੰਨਾ ਹੀ ਮੇਰਾ 48।
ਅੱਛਾ, 48 ਆ ਤੇਰਾ ਵਜਨ।
ਨਹੀਂ ਨਹੀਂ।